ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੀ ਮਾਨਸਿਕ ਯੋਗਤਾ ਦਾ ਛੇ ਬਟਾ ਦਸ ਭਾਗ ਸ਼ੁਰੂ ਕੀਤਾ ਹੋਇਆ ਬੇਟਾ। ਇੱਕੀ ਤੋਂ ਲੈ ਕੇ ਚੌਵੀ ਤੱਕ ਇਹਦੇ ਵਰਗੇ ਸਵਾਲ ਆਉਣੇ ਆ ਤੁਹਾਨੂੰ, ਠੀਕ ਹੈ। ਇਹਦੇ ਵਿੱਚ ਗਣਿਤਕ ਆਕ੍ਰਿਤੀ ਹੈ ਜਿਹੜੀ, ਉਹ ਅਸੀਂ ਪੂਰੀ ਕਰਨੀ ਹੁੰਦੀ ਹੈ। ਦੋ ਦੋ ਕੱਟ ਪੀਸ ਹੁੰਦੇ ਆ, ਇੱਕ ਕੁਐਸਚਨ ਫਿਗਰ ਆ, ਦੂਜੇ ਪਾਸੇ ਆਨਸਰ ਫਿਗਰ ਆ। ਤਾਂ ਬੇਟਾ ਉਹਦੇ ਵਿੱਚ ਵਰਗ, ਚੱਕਰ ਜਾਂ ਆਇਤ ਕੁਝ ਵੀ ਹੋ ਸਕਦਾ ਆ। ਧਿਆਨ ਦੇ ਨਾਲ ਇੱਕੀ ਨੰਬਰ ਸਵਾਲ ਦੇਖੋ ਤੁਸੀਂ। ਆਹ ਬੇਟਾ ਇੱਕ ਪੀਸ ਜਿਹੜਾ ਹੈਗਾ ਲੱਥਿਆ ਹੋਇਆ ਆ, ਤਾਂ ਇਧਰਲੇ ਪਾਸੇ ਅਸੀਂ ਦੇਖ ਕੇ ਦੱਸਣਾ ਵੀ ਕਿਹੜੀ ਆਕ੍ਰਿਤੀ ਦੇ ਵਿੱਚ ਆਹ ਪੀਸ ਜਾਂ ਆਹ ਆਕ੍ਰਿਤੀ ਇੱਥੇ ਲਿਆਵਾਂਗੇ ਵੀ ਇਹ ਇੱਕ ਵਰਗ, ਆਇਤ ਜਾਂ ਚੱਕਰ ਪੂਰਾ ਬਣ ਜਾਊਗਾ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਆਹ ਨੋਬਾਂ ਨੂੰ ਆਬਜ਼ਰਵ ਕਰਦੇ ਹਾਂ ਬੇਟਾ, ਆਹ ਤਾਂ ਚੀਜ਼ ਬਣਦੀ ਨਹੀਂ ਪਈ, ਹੈ ਨਾ? ਇੱਥੇ ਉਹਦਾ ਉੱਪਰ ਨੂੰ ਹੈਗਾ, ਇਹ ਵੀ ਨਹੀਂ ਬਣਦੀ। ਆਹ ਚੀਜ਼ ਆ ਸਿਰਫ ਆਹ ਸੀ ਵਨ ਪੁਆਇੰਟ ਆ ਜਿਹੜਾ, ਧਿਆਨ ਨਾਲ ਦੇਖੋ, ਜਦੋਂ ਇਹਦੇ ਤੇ ਲਕੀਰ ਖਿੱਚ ਦਾਂਗੇ ਤਾਂ ਇਹਦੇ ਵਰਗੀ ਹੀ ਆਕ੍ਰਿਤੀ ਬਣ ਜਾਂਦੀ ਹੈ। ਤਾਂ ਸੀ ਵਨ ਆਕ੍ਰਿਤੀ ਜਿਹੜੀ ਹੈਗੀ ਆ, ਉਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਈ। ਸਵਾਲ ਨੰਬਰ ਬਾਈ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ। ਤਾਂ ਬੇਟਾ ਇੱਥੇ ਕਿਹੜੀ ਆਕ੍ਰਿਤੀ ਆਊਗੀ ਵੀ ਜਿਹੜਾ ਇਹਦਾ ਹੈਗਾ ਆ ਆਹ ਚੀਜ਼ ਪੂਰੀ ਕਰ ਦਵੇ? ਵਰਗ ਪੂਰਾ ਵਰਗ ਬਣੂਗਾ ਜਾਂ ਟ੍ਰਾਇੰਗਲ ਬਣੂਗੀ ਜਾਂ ਚੱਕਰ ਬਣੂਗਾ, ਤਿੰਨ ਹੀ ਚੀਜ਼ਾਂ ਬਣਦੀਆਂ ਪਈਆਂ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਸਵਾਲ ਨੰਬਰ ਬਾਈ ਦੇ ਵਿੱਚ ਧਿਆਨ ਨਾਲ ਆਬਜ਼ਰਵ ਕਰਦੇ ਹਾਂ, ਆਹ ਦੇਖੋ, ਜਦੋਂ ਆਹ ਪੀਸ ਤੁਸੀਂ ਕੀ ਕਰਨਾ ਪੁੱਤ, ਇੱਥੋਂ ਲਾਈਨ ਖਿੱਚ ਕੇ ਤੇ ਇੱਥੋਂ ਲਾਈਨ ਰਲਾ ਕੇ ਦੇਖ ਲੈਣੀ, ਉਹ ਤੁਹਾਡੀ ਆਕ੍ਰਿਤੀ ਸਾਹਮਣੇ ਆ ਜਾਣੀ ਹੈ। ਤਾਂ ਬੀ ਵਨ ਆਕ੍ਰਿਤੀ ਜਦੋਂ ਇੱਥੇ ਫਿੱਟ ਕਰਾਂਗੇ ਤਾਂ ਇਹ ਜਿਹੜਾ ਹੈਗਾ ਆ ਵਰਗ ਪੂਰਾ ਹੋ ਜਾਊਗਾ। ਇਸ ਕਰਕੇ ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਈ। ਸਵਾਲ ਨੰਬਰ ਤੇਈ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਇੱਥੇ ਆਹ ਦੱਸਣਾ ਅਸੀਂ ਵੀ ਆਹ ਵਰਗ ਕਿਵੇਂ ਪੂਰਾ ਹੋਊਗਾ। ਜਦੋਂ ਤੁਸੀਂ ਇੱਥੋਂ ਲਾਈਨ ਖਿੱਚੋਗੇ, ਇੱਥੇ ਖਿੱਚੋਗੇ, ਤਾਂ ਬੇਟਾ ਆਕ੍ਰਿਤੀ ਤੁਹਾਡੇ ਸਾਹਮਣੇ ਆ ਜਾਊਗੀ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੇ ਫਿੱਟ ਹੋਊਗੀ। ਜੇ ਭੁਲੇਖਾ ਲੱਗਦਾ ਤਾਂ ਇੱਥੇ ਲਾਈਨ ਖਿੱਚ ਲਿਓ ਤੁਸੀਂ, ਜਿਹੜਾ ਪੇਪਰ ਤੁਹਾਨੂੰ ਆਊਗਾ, ਠੀਕ ਹੈ ਬੇਟਾ। ਤਾਂ ਹੁਣ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰੋ ਵੀ ਆਹ ਜਿਹੜੀ ਇਹ ਆਕ੍ਰਿਤੀ ਹੈ ਬੇਟਾ, ਇਹ ਜਦੋਂ ਇੱਥੋਂ ਇੱਥੇ ਆ ਕੇ ਆਹ ਆਕ੍ਰਿਤੀ ਹੀ ਬਣ ਰਹੀ ਹੈ ਸਾਰੀ ਦੀ ਸਾਰੀ ਪ੍ਰੋਪਰ ਹੈ ਜਿਹੜੀ, ਠੀਕ ਹੈ। ਮੈਂ ਤੁਹਾਨੂੰ ਦੱਸਿਆ ਸੀ ਬੇਟਾ, ਇਹ ਆਕ੍ਰਿਤੀ ਥੋੜ੍ਹੀ ਜਿਹੀ ਵੱਡੀ ਲੈਣੀ ਸੀ ਉਹਨਾਂ ਨੇ ਪੇਪਰ ਦੇ ਵਿੱਚ, ਤਾਂ ਹੈ ਨਾ, ਜਿੱਥੋਂ ਮੈਂ ਪਿਕ ਕੀਤੀ ਹੈ ਉੱਥੇ ਸਾਈਜ਼ ਛੋਟਾ ਦਿੱਤਾ ਹੋਇਆ। ਪੂਰੇ ਜਿਹੜਾ ਪੱਕੇ ਪੇਪਰ ਤੁਹਾਨੂੰ ਆਹ ਆਕ੍ਰਿਤੀ ਥੋੜ੍ਹੀ ਜਿਹੀ ਵੱਡੀ ਆਊਗੀ। ਤਾਂ ਆਹ ਬੇਟਾ ਜਦੋਂ ਆਹ ਨੋਬਾਂ ਸਾਰੀਆਂ ਬਰਾਬਰ ਬਣਦੀਆਂ ਪਈਆਂ, ਤਾਂ ਜਦੋਂ ਇਹ ਆਕ੍ਰਿਤੀ ਨੂੰ ਇੱਥੇ ਫਿੱਟ ਕਰਾਂਗੇ ਤਾਂ ਇਹ ਪੂਰੀ ਤਰ੍ਹਾਂ ਨਾਲ ਫਿੱਟ ਆ ਜਾਊਗੀ। ਇਸ ਕਰਕੇ ਬੇਟਾ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਵੀ। ਸਵਾਲ ਨੰਬਰ ਚੌਵੀ ਦੇ ਵਿੱਚ ਬੇਟਾ ਐਸ ਆਕ੍ਰਿਤੀ ਨੂੰ ਇੱਥੋਂ ਕਿਹੜੀ ਆਕ੍ਰਿਤੀ ਹੈ ਜਿਹੜੀ ਪੂਰਾ ਕਰੂਗੀ? ਤਾਂ ਅਸੀਂ ਜਦੋਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਤਾਂ ਬੇਟਾ ਇੱਕ ਤਾਂ ਆਹ ਚੀਜ਼ ਇੱਥੋਂ ਇੰਜ ਨੂੰ ਜਾ ਕੇ ਆਹ ਲਾਈਨ ਤੁਸੀਂ ਖਿੱਚ ਕੇ ਤੇ ਪੂਰਾ ਕਰਕੇ ਦੇਖ ਲੈਣਾ, ਤੁਹਾਡੇ ਸਾਹਮਣੇ ਪਿਕਚਰ ਆ ਜਾਊਗੀ ਇੱਧਰ ਦੀ। ਠੀਕ ਹੈ ਬੇਟਾ? ਤਾਂ ਜਦੋਂ ਬੇਟਾ ਅਸੀਂ ਬੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਆਹ ਦੇਖੋ, ਪ੍ਰੋਪਰ ਉਸੀ ਉਹੀ ਨੋਬਾਂ ਬਣਦੀਆਂ ਪਈਆਂ। ਜੇ ਇਹਨੂੰ ਚੱਕ ਕੇ ਇੱਥੇ ਫਿਕਸ ਕਰ ਦਈਏ ਤਾਂ ਇਹ ਪੂਰਾ ਵਰਗਾਕਾਰ ਪੂਰਾ ਹੋ ਜਾਊਗਾ। ਇੱਕ ਤੇ ਦੋ ਨੋਬਾਂ, ਤੀਜੀ ਇੱਥੇ ਜੇ ਖਤਮ ਹੁੰਦੀ ਹੈ, ਠੀਕ ਹੈ, ਉੱਤੋਂ ਉਹਨੂੰ ਵਰਗ ਦੀ, ਤੇ ਆਹ ਪੁਆਇੰਟ ਵੀ ਇੱਕੋ ਜਿਹਾ ਹੈਗਾ। ਇਸ ਕਰਕੇ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੱਚੀ। ਸਵਾਲ ਨੰਬਰ ਪੱਚੀ 'ਚ ਵੀ ਬੇਟਾ ਇੱਥੋਂ ਆਹ ਲਾਈਨ ਤੇ ਆਹ ਲਾਈਨ ਰਲਾ ਕੇ ਤੁਸੀਂ ਦੇਖੋ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਉਹ ਪ੍ਰੋਪਰ ਬਣਦੀ ਪਈ ਹੈ। ਜਦੋਂ ਬੇਟਾ ਅਸੀਂ ਬੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਸੇਮ ਹੀ ਗੋਲਾਈ ਜਿਹੀ ਬਣਦੀ ਪਈ ਹੈ ਜਿਹੜੀ ਕਿ ਇਸ ਚੱਕਰ ਨੂੰ, ਇਸ ਵਰਗ ਨੂੰ ਪੂਰਾ ਕਰਦੀ ਪਈ ਹੈ। ਤਾਂ ਬੀ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੱਬੀ। ਸਵਾਲ ਨੰਬਰ ਛੱਬੀ ਦੇ ਵਿੱਚ ਆ ਬੇਟਾ ਇੱਥੋਂ ਆਪਾਂ ਦੇਖਣਾ ਵੀ ਆਹ ਕਿਹੜਾ ਕੱਟ ਪੀਸ ਇੱਥੇ ਫਿਕਸ ਹੋਊਗਾ ਵੀ ਇਹ ਜਿਹੜਾ ਵਰਗ ਨੂੰ ਪੂਰਾ ਕਰ ਦਵੇ। ਠੀਕ ਹੈ ਬੇਟਾ? ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਬਜ਼ਰਵ ਕਰਦੇ ਵੀ ਇਹਦੇ ਚੋਂ ਕਿਹੜਾ ਪੀਸ ਇੱਥੇ ਪ੍ਰੋਪਰ ਲੱਗ ਸਕਦਾ ਹੈ। ਠੀਕ ਹੈ ਬੇਟਾ? ਕਿਉਂਕਿ ਇੱਥੋਂ ਲਾਈਨ ਮਾਰ ਕੇ ਇਹ ਆਕ੍ਰਿਤੀ ਸਾਡੇ ਸਾਹਮਣੇ ਆ ਜਾਂਦੀ ਹੈ, ਠੀਕ ਹੈ, ਵੀ ਇਹ ਕਿੱਦਾਂ ਦੀ ਆਕ੍ਰਿਤੀ ਹੈ ਜਿਹੜੀ ਬਣੂਗੀ। ਤਾਂ ਬੇਟਾ ਇੱਥੋਂ ਤਾਂ ਆਹ ਕੱਟ ਵਾਲੇ ਚੱਲਦੇ ਪਏ ਆ, ਹਨਾ, ਭਾਵੇਂ ਆਹ ਪੁਆਇੰਟ ਰਲਦੇ ਪਰ ਇੱਥੋਂ ਨਹੀਂ ਰਲਦਾ ਪਿਆ। ਜਦੋਂ ਅਸੀਂ ਸੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਇੱਥੇ ਲਾਈਨ ਲਗਾ ਕੇ ਤੁਸੀਂ ਦੇਖੋਗੇ ਤਾਂ ਆਹ ਸੀ ਵਰਗੀ ਆਕ੍ਰਿਤੀ ਹੈ ਜਿਹੜੀ ਬਿਲਕੁਲ ਬਣਦੀ ਪਈ ਹੈ। ਠੀਕ ਹੈ ਬੇਟਾ? ਤਾਂ ਇਸ ਆਕ੍ਰਿਤੀ ਨੂੰ ਜਦੋਂ ਇੱਥੇ ਚੱਕ ਕੇ ਰੱਖਾਂਗੇ ਤਾਂ ਇਹ ਜਿਹੜੇ ਇਹਦੀ ਡਾਇਗਰਾਮ ਨੂੰ ਪੂਰਾ ਕਰ ਦੂਗੀ, ਵਰਗ ਬਣਾ ਦਊਗੀ। ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਈ। ਸਵਾਲ ਨੰਬਰ ਸਤਾਈ ਦੇ ਵਿੱਚ ਬੇਟਾ ਆ ਕੱਟ ਪੀਸ ਹੈਗਾ, ਵਰਗ ਦੇ ਵਿੱਚੋਂ ਅੱਧਾ ਵਰਗ ਕੱਟਿਆ ਹੋਇਆ। ਇੱਥੇ ਅਸੀਂ ਦੇਖ ਲੈਣਾ, ਤੁਸੀਂ ਇੱਥੇ ਲਾਈਨ ਲਗਾ ਕੇ ਤੇ ਇੰਜ ਕਰਕੇ ਦੇਖ ਲਓ ਵੀ ਕਿੱਦਾਂ ਦਾ ਸ਼ੇਪ ਬਣਦੀ ਪਈ ਹੈ। ਜਦੋਂ ਬੇਟਾ ਅਸੀਂ ਇਸ ਤਰ੍ਹਾਂ ਦੀ ਆਪਣੇ ਦਿਮਾਗ 'ਚ ਸ਼ੇਪ ਬਣਾਉਂਦੇ ਆ ਤਾਂ ਬੇਟਾ ਆਹ ਬੀ ਵਨ ਆਕ੍ਰਿਤੀ ਹੈ ਜਿਹੜੀ ਇਹ ਆਪਣੇ ਦਿਮਾਗ 'ਚ ਆਉਂਦੀ ਪਈ ਹੈ। ਇਹ ਜਦੋਂ ਇੱਥੇ ਫਿੱਟ ਕਰ ਦੇਵਾਂਗੇ ਤਾਂ ਇਹ ਪੂਰਾ ਵਰਗ ਬਣਾ ਦਊਗੀ। ਆਹ ਨੋਬਾਂ ਥੱਲੇ ਨੂੰ, ਆਹ ਨੋਬਾਂ ਅੰਦਰ ਨੂੰ ਰਲ ਜਾਣੀਆਂ ਆਪਸ ਦੇ ਵਿੱਚ। ਇਸ ਕਰਕੇ ਬੀ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਈ। ਸਵਾਲ ਨੰਬਰ ਅਠਾਈ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ। ਇੱਥੋਂ ਲਕੀਰ ਲਾ ਕੇ ਇੱਥੋਂ ਬੇਟਾ ਦੇਖ ਲਓ ਵੀ ਆ ਕਿਹੜਾ ਚੀਜ਼ ਆ ਇੱਥੇ ਫਿੱਟ ਆਊਗੀ। ਆਹ ਵੀ ਲਾਈਨ ਟੇਢੀ ਹੈ, ਇੱਥੇ ਨੋਬ ਹੈਗੀ ਹੈ। ਠੀਕ ਹੈ ਬੇਟਾ? ਆਹ ਤਾਂ ਬਣਦੀ ਨਹੀਂ, ਆਹੀ ਪੁਆਇੰਟ ਹੈ ਜਿਹੜਾ ਬਣਦਾ ਪਿਆ। ਦੇਖੋ, ਇਹਦੇ ਵਰਗੀ ਸ਼ੇਪ ਹੀ ਬਣਦੀ ਹੈ ਨਾ, ਇੱਥੇ ਤੁਸੀਂ ਲਾ ਕੇ ਦੇਖ ਲਓ।
ਠੀਕ ਹੈ ਬੇਟਾ। ਤਾਂ ਅਠਾਈ ਦਾ ਆ ਜਿਹੜਾ ਬੀ ਪੁਆਇੰਟ ਹੈਗਾ ਆ, ਸਭ ਤੋਂ ਐਪਰੋਪ੍ਰੀਏਟ ਹੈ। ਜਦੋਂ ਇਹਨੂੰ ਇੱਥੇ ਫਿਕਸ ਕਰਾਂਗੇ ਤਾਂ ਇਹ ਵਰਗ ਪੂਰਾ ਕਰ ਦਊਗਾ। ਇਸ ਕਰਕੇ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨੱਤੀ। ਸਵਾਲ ਨੰਬਰ ਉਨੱਤੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਇੱਥੇ ਬੇਟਾ ਆ ਕਿਹੜੀ ਚੀਜ਼ ਲਾਈਏ ਵੀ ਇਹ ਵਰਗ ਨੂੰ ਪੂਰਾ ਕਰ ਦਵੇ? ਠੀਕ ਹੈ ਬੇਟਾ। ਤਾਂ ਅਸੀਂ ਹੁਣ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਵੀ ਇੱਥੇ ਕਿਹੜੀ ਚੀਜ਼ ਫਿੱਟ ਹੋਊਗੀ ਪ੍ਰੋਪਰ, ਕਿਹੜੇ ਕੱਟ ਆ ਜਿਹੜੇ ਪ੍ਰੋਪਰ ਇਹਦੇ ਅਨੁਸਾਰ ਚੱਲਦੇ ਪਏ। ਤੁਸੀਂ ਇੱਥੇ ਬਣਾ ਕੇ ਦੇਖੋਗੇ, ਪਿਕਚਰ ਤੁਹਾਡੇ ਸਾਹਮਣੇ ਆ ਜਾਊਗੀ ਜਦੋਂ ਤੁਸੀਂ ਪੈਨ ਦੇ ਨਾਲ ਬਣਾਓਗੇ। ਠੀਕ ਹੈ ਬੇਟਾ। ਤਾਂ ਆਹ ਇਹ ਆਕ੍ਰਿਤੀ ਦੇਖੋ, ਜੇ ਇਹਨੂੰ ਇੱਥੇ ਅਸੀਂ ਫਿਕਸ ਕਰ ਦਈਏ ਤਾਂ ਇਹ ਪੂਰੀ ਵਰਗਾਕਾਰ ਆਕ੍ਰਿਤੀ ਬਣ ਜਾਊਗੀ। ਠੀਕ ਆ। ਆਹ ਵੱਡਾ ਬਣ ਜਾਂਦਾ, ਆਹ ਤਾਂ ਰਲਦੀ ਹੋਈ ਨਹੀਂ ਨੌਬ ਇਹਦੇ ਨਾਲ, ਹੈ ਨਾ? ਆਹ ਛੋਟੀ ਆ, ਆਹ ਉਹਦੇ ਜਿੱਡੀ ਹੋਈ ਹੈਗੀ ਆ। ਤਾਂ ਇਸ ਕਰਕੇ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੀਹ। ਸਵਾਲ ਨੰਬਰ ਤੀਹ ਦੇ ਵਿੱਚ ਬੇਟਾ ਫੇਰ ਤੁਸੀਂ ਦੇਖੋ ਵੀ ਇੱਥੇ ਕਿਹੜੀ ਆਕ੍ਰਿਤੀ ਫਿੱਟ ਹੋਊਗੀ ਜਿਹੜੀ ਇਹਨੂੰ ਵਰਗ ਨੂੰ ਪੂਰਾ ਕਰ ਦਊਗੀ। ਤਾਂ ਬੇਟਾ ਜਦੋਂ ਅਸੀਂ ਧਿਆਨ ਨਾਲ ਇੱਥੇ ਜਦੋਂ ਤੁਸੀਂ ਲਾਈਨ ਲਗਾ ਕੇ ਬਣਾਓਗੇ ਵਰਗ, ਤਾਂ ਤੁਹਾਡੀ ਸ਼ੇਪ ਬਿਲਕੁਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਊਗੀ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੇ ਪੂਰੀ ਪੂਰੀ ਫਿਕਸ ਹੋਊਗੀ। ਠੀਕ ਹੈ ਬੇਟਾ। ਤਾਂ ਇਹਦੇ ਲਈ ਜ਼ਰੂਰੀ ਹੈ ਬੇਟਾ ਤੁਸੀਂ ਉੱਥੇ ਪੈਨਸਲ ਦੇ ਨਾਲ ਰਫ ਬਣਾ ਕੇ ਦੇਖ ਲੈਣਾ, ਫਿਰ ਚਿੱਤਰ ਤੁਹਾਡੇ ਬਿਲਕੁਲ ਸਾਹਮਣੇ ਆ ਜਾਊਗਾ। ਠੀਕ ਹੈ ਬੇਟਾ। ਆਹ ਦੇਖੋ ਬੇਟਾ, ਜਦੋਂ ਇਹ ਆਕ੍ਰਿਤੀ ਨੂੰ ਅਸੀਂ ਇੱਥੇ ਪੂਰਾ ਪੂਰਾ ਫਿੱਟ ਕਰਦੇ ਹਾਂ ਤਾਂ ਇਹ ਜਿਹੜਾ ਹੈਗਾ ਐਸੇ ਵਰਗ ਨਾਲੋਂ ਕੱਟਿਆ ਹੋਇਆ ਪੀਸ ਹੈ ਜਿਹੜਾ ਉਹ ਲੱਗਦਾ ਪਿਆ ਹੈ। ਠੀਕ ਹੈ ਬੇਟਾ। ਆਹ ਨੋਬ ਇੱਥੇ ਜਾ ਕੇ ਫਿਕਸ ਹੋ ਜੂਗੀ, ਆਹ ਪੁਆਇੰਟ ਇੱਥੇ ਫਿਕਸ ਹੋ ਜੂਗਾ, ਆਹ ਵੀ ਦੋਵੇਂ ਕੱਟ ਇੱਥੇ ਫਿਕਸ ਹੋ ਜਾਣਗੇ, ਆਹ ਵੀ ਨੋਬ, ਆਹ ਨੋਬ ਇੱਥੇ ਆ ਜਾਣੀ ਬੇਟਾ ਇਹਦੇ। ਠੀਕ ਹੈ। ਤਾਂ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਤੀਹ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।